ਤਾਂ ਦੋਸਤੋ, ਆਪਣੇ ਪੇਜ ਤੇ, ਆਪਣੇ ਚੈਨਲ ਤੇ ਅੱਜ ਆਪਾਂ ਪਹੁੰਚੇ ਹਾਂ ਦਮਦਮਾ ਸਾਹਿਬ, ਤਲਵੰਡੀ ਸਾਬੋ। ਆਪਣੇ ਟਰੈਕਟਰਾਂ ਦੀ ਗੱਲ ਕਰਦੇ ਹਾਂ ਆਪਾਂ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਫਾਰਮ ਟਰੈਕ ਪੰਤਾਲੀ, ਦੋ ਹਜ਼ਾਰ ਇੱਕ ਮਾਡਲ ਵੀਰ ਜੀ, ਮੂਹਰਲੇ ਟਾਇਰ ਨਵੇਂ, ਪਿਛਲੇ ਅੱਧੇ, ਡਬਲ ਕਲੱਚ, ਸਾਰਾ ਓਰੀਜਨਲ ਟਰੈਕਟਰ। ਮਗਰਾੜ ਮਰੂੜ ਤੁਸੀਂ ਚੈੱਕ ਕਰ ਲਓ। ਅੱਗੇ ਆ ਗਿਆ ਜੀ ਦੋ ਹਜ਼ਾਰ ਸੱਤ ਮਾਡਲ ਸੱਠ, ਪੰਜਾਬ ਨੰਬਰ, ਮੂਹਰਲੇ ਟਾਇਰ ਨਵੇਂ, ਪਿਛਲੇ ਹੈਗੇ ਨੱਬੇ ਪਚਾਨਵੇਂ ਪੈਸੇ। ਕੰਡੀਸ਼ਨ ਦਾ ਸਾਰਾ ਓਰੀਜਨਲ ਟਰੈਕਟਰ, ਪੰਜਾਬ ਨੰਬਰ ਦਾ ਟਰੈਕਟਰ ਹੈ ਜੀ। ਪੰਜਾਬ ਨੰਬਰ ਦਾ ਹੀ ਪੰਤਾਲੀ ਹੈ ਜੀ। ਪੂਰੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ, ਡਬਲ ਕਲੱਚ 'ਚ ਹੈ। ਬਾਡੀ ਬੁੱਡੀ ਤੁਸੀਂ ਚੈੱਕ ਕਰ ਲਓ, ਮਰਾੜ ਮਰੂੜ ਪੂਰੇ ਸਾਫ਼ ਹੈ, ਉੱਤੇ ਟੇਪ ਟੂਪ ਲੱਗੀ ਹੈ। ਉਸ ਤੋਂ ਬਾਅਦ ਆ ਜਾਂਦੇ ਫਾਰਮ ਟਰੈਕ ਉੱਨੀ ਸੌ ਅਠਾਨਵੇਂ ਮਾਡਲ, ਪੰਜਾਬ ਨੰਬਰ, ਚਾਰੇ ਟਾਇਰ ਪਚਾਨਵੇਂ ਪੈਸੇ ਹੈ ਜੀ। ਪੰਜਾਬ ਨੰਬਰ ਦਾ ਪੂਰਾ ਵਧੀਆ ਸੋਹਣਾ ਬੰਪਰ ਲੱਗਿਆ ਹੋਇਆ, ਡਬਲ ਕਲੱਚ ਟਰੈਕਟਰ ਹੈ ਜੀ। ਇੰਜਨ ਗੇਅਰ ਦੀ ਪੂਰੀ ਗਾਰੰਟੀ ਹੈ ਜੀ ਆਪਣੀ। ਚਲਾਈ ਚਲੂਈ ਦਾ ਬਹੁਤ ਸਾਫ਼ ਟਰੈਕਟਰ ਹੈ। ਇਸ ਤੋਂ ਬਾਅਦ ਫਾਰਮ ਟਰੈਕ ਸੱਠ, ਦੋ ਹਜ਼ਾਰ ਚੌਦਾਂ ਮਾਡਲ, E P I ਸੱਠ, ਡਿਮਾਂਡ ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਈਆ। ਪਿਛਲੇ ਟਾਇਰ ਟਰੈਕਟਰ ਦੇ ਨਾਲ ਦੇ ਆ ਸੱਠ ਪੈਂਹਠ ਪੈਸੇ, ਮੂਹਰਲੇ ਅੱਸੀ ਪਚਾਸੀ ਪੈਸੇ। ਕੰਡੀਸ਼ਨ ਕੰਡੂਸ਼ਨ ਦਾ ਸਾਰਾ ਓਰੀਜਨਲ ਟਰੈਕਟਰ ਹੈ, ਪੰਜਾਬ ਨੰਬਰ, ਪਹਿਲੀ ਪਾਰਟੀ, ਕੈਸ਼ ਦਾ ਟਰੈਕਟਰ। ਅੱਗੇ ਜੀ ਸਵਰਾਜ ਦੋ ਹਜ਼ਾਰ ਸੋਲਾਂ ਮਾਡਲ, ਡਿਮਾਂਡ ਪੰਜ ਪੰਤਾਲੀ, ਮੂਹਰਲੇ ਟਾਇਰ ਵੱਡੇ ਆ, ਪਿਛਲੇ ਟਾਇਰ ਹੈਗੇ ਸੱਤਰ ਪੈਸੇ। ਰਿੰਮਾਂ ਰੁੰਮਾਂ ਕੰਡੀਸ਼ਨ ਦਾ ਟਰੈਕਟਰ ਬਹੁਤ ਜ਼ਿਆਦਾ ਸਾਫ਼ ਹੈ, ਸਾਰਾ ਓਰੀਜਨਲ ਟਰੈਕਟਰ ਹੈ, ਚੱਲਣ ਚੁੱਲਣ ਦਾ ਬਹੁਤ ਚੰਗਾ ਟਰੈਕਟਰ ਹੈ। ਜੇ ਕਿਸੇ ਵੀਰ ਭਰਾ ਨੂੰ ਲੋੜ ਹੋਵੇ ਤਾਂ ਇਹ ਵੀਡੀਓ ਉਹਨਾਂ ਤੱਕ ਜ਼ਰੂਰ ਪਹੁੰਚਾਓ। ਅੱਗੇ ਆਪਣੇ ਕੋਲੇ ਬਹੁਤ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਜੀ, ਦੋ ਹਜ਼ਾਰ ਮਾਡਲ ਸੱਠ, ਡਬਲ ਕਲੱਚ, ਪੰਜਾਬ ਨੰਬਰ, ਪੂਰਾ ਸੋਹਣਾ ਟਰੈਕਟਰ। ਪਿਛਲੇ ਟਾਇਰ ਬਿਲਕੁਲ ਜਮਾਂ ਨਵੇਂ ਮਾਰ ਕੇ ਉੱਤੇ ਲੱਗੇ ਹੋਏ ਆ ਟਾਇਰਾਂ ਤੇ। ਬਾਡੀ ਬੂਡੀ ਦਾ ਸਾਰਾ ਓਰੀਜਨਲ, ਮਰਾੜਾ ਮਰੂੜਾਂ ਦਾ ਪੂਰੀ ਵਧੀਆ seat seat cover cover, tractor ਪੂਰਾ ਸ਼ੌਂਕ ਦਾ ਰੱਖਿਆ ਹੋਇਆ, ਜ਼ਿਮੀਂਦਾਰ ਦਾ ਸਾਂਭਿਆ ਹੋਇਆ ਟਰੈਕਟਰ ਹੈ ਜੀ। ਡਿਮਾਂਡ ਹੈਗੀ ਹੈ ਜੀ ਦੋ ਲੱਖ ਪੰਦਰਾਂ ਹਜ਼ਾਰ ਰੁਪਈਆ। ਅੱਗੇ ਹੈਗਾ ਦੋ ਹਜ਼ਾਰ ਨੌ ਮਾਡਲ, ਡਿਮਾਂਡ ਹੈਗੀ ਹੈ ਦੋ ਲੱਖ ਪੈਂਹਠ ਹਜ਼ਾਰ। ਇਹਦਾ ਰੇਟ ਬਹੁਤ ਹੀ ਜਾਇਜ਼ ਆ। ਮੂਹਰਲੇ ਟਾਇਰ ਨਵੇਂ ਵਰਗੇ ਆ, ਪਿਛਲੇ ਹੈਗੇ ਸੱਠ ਪੈਂਹਠ ਪੈਸੇ। ਇਹ ਟਰੈਕਟਰ ਸਾਨੂੰ ਵੀ ਰੇਟ ਦੇ ਵਿੱਚ ਆਇਆ ਸੀ, ਤਾਂ ਹੀ ਅਸੀਂ ਇਹਦਾ ਰੇਟ ਵੀ ਜਾਇਜ਼ ਰੱਖਿਆ। ਮਗਰਾੜ ਮਗਰੂੜ ਪੂਰੇ ਨਵੇਂ ਆ ਟਰੈਕਟਰ ਦੇ, ਬੇਦਾਗ ਮਗਰਾੜ ਨੇ। ਮਾਡਲ ਦੇ ਹਿਸਾਬ ਨਾਲ ਕੰਡੀਸ਼ਨ ਪੂਰੀ ਚੰਗੀ ਆ, ਡਬਲ ਕਲੱਚ, ਪੰਜਾਬ ਨੰਬਰ, ਪੂਰੀ ਸਾਫ਼ ਕੰਡੀਸ਼ਨ ਦਾ ਟਰੈਕਟਰ। ਅੱਗੇ ਆ ਜੀ ਫਾਰਮ ਟਰੈਕ ਚੈਂਪੀਅਨ, ਦੋ ਹਜ਼ਾਰ ਗਿਆਰਾਂ ਮਾਡਲ, ਪੰਜਾਬ ਨੰਬਰ, ਡਿਮਾਂਡ ਹੈਗੀ ਦੋ ਲੱਖ ਸੱਤਰ ਹਜ਼ਾਰ ਰੁਪਈਆ। ਬਾਡੀ ਬੂਡੀ ਦਾ ਤੁਸੀਂ ਚੈੱਕ ਕਰ ਲਓ। ਟਾਇਰ ਪਿਛਲੇ ਜੇ ਕੇ ਦੇ ਨਵੇਂ ਵਰਗੇ ਆ। ਬਾਡੀ ਬੂਡੀ ਕੰਡੀਸ਼ਨ ਕੰਡੂਸ਼ਨ ਦਾ ਪੂਰਾ ਵਧੀਆ। ਅੱਗੇ ਦੋ ਹਜ਼ਾਰ ਪੰਜ ਮਾਡਲ ਟਰੈਕਟਰ, ਚੌਦਾਂ ਦੇ ਟਾਇਰਾਂ 'ਚ, ਨਵੇਂ ਵਰਗੇ ਟਾਇਰ, ਬਾਡੀ ਬੂਡੀ ਚੈੱਕ ਕਰ ਲਓ। ਬਾਕੀ ਆ ਮੁੰਡਾ ਚੈੱਕ ਕਰ ਲਓ, ਬਹੁਤ ਸੋਹਣਾ। ਇਹਦੀ ਸ਼ੋਅ ਟਰੈਕਟਰ ਦੀ ਪੇਂਟ ਹੋਈ ਵੀ ਹੈ ਜੀ। ਬਾਕੀ ਸਾਰਾ ਰਹਿਣ ਵਾਲਾ, ਮੂਹਰਲੇ ਟਾਇਰ ਨਵੇਂ ਆ। ਨੰਬਰ ਇਹਦਾ ਹਰਿਆਣਾ ਹੈ ਤੇ ਰੇਟ ਹੈਗਾ ਜੀ ਦੋ ਲੱਖ ਪੰਤਾਲੀ ਹਜ਼ਾਰ ਰੁਪਈਆ। ਕਿਸੇ ਵੀਰ ਭਰਾ ਨੂੰ ਲੋੜ ਹੋਵੇ ਜਾਂ ਆਪਣੇ ਕੋਲੇ ਹੋਰ ਵੀ ਟਰੈਕਟਰ ਹੁੰਦੇ ਆ ਸੋਨਾਲੀਕਾ, ਜਾਂ ਕਿਸੇ ਵੀ ਭਰਾ ਨੂੰ ਹੋਰ ਲੋੜ ਹੋਵੇ, ਆਪਣਾ ਮੋਬਾਈਲ ਨੰਬਰ ਅਠਾਨਵੇਂ ਪੰਜ ਚੁਰੰਜਾ ਜ਼ੀਰੋ ਜ਼ੀਰੋ ਚਾਰ ਸੌ ਨੜਿਨਵੇਂ, ਏਰੀਆ ਆਪਣਾ ਬਠਿੰਡਾ। ਧੰਨਵਾਦ ਦੋਸਤੋ।